ਧਾਰੀਵਾਲ ਪਹੁੰਚਣ ਤੇ ਧਾਰੀਵਾਲ ਦੇ ਦੁਕਾਨਦਾਰ ਤੇ ਯੂਥ ਨੇ ਕੀਤਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਲਕਾ ਕਾਦੀਆਂ ਇੰਚਾਰਜ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ। ਧਾਰੀਵਾਲ ਦੇ ਨਗਰ ਕੌਂਸਲ ਪ੍ਰਧਾਨ ਸਿੰਘ ਦੁੱਗਲ ਨੂੰ ਹਲਕਾ ਕਾਦੀਆਂ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਬਣਨ ਤੇ ਧਾਰੀਵਾਲ ਪਹੁੰਚਣ ਤੇ ਕੀਤਾ ਗਿਆ ਸ਼ਹਿਰ ਵਾਸੀਆਂ ਵੱਲੋਂ ਮੂੰਹ ਮਿੱਠਾ ਅਤੇ ਕੀਤਾ ਭਰਵਾਂ ਸਵਾਗਤ। ਇਸ ਮੌਕੇ ਤੇ ਕੇਵਲ ਢਾਬੇ ਵਾਲੇ ਲੱਕੀ, ਰੋਕੀ, ਵਿਸ਼ਾਲ, ਸਮਾਜ ਸੇਵਕ ਮਿੱਠੂ ਮਹਾਜਨ, ਵੀਕੇ ਗਾਰਮੈਂਟ ਅਤੇ ਸ਼ਹਿਰ ਦੇ ਦੁਕਾਨਦਾਰਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੌਜਵਾਨ ਮੌਜੂਦ ਸਨ। ਅਸ਼ਵਨੀ ਦੁੱਗਲ ਨੇ ਪਹੁੰਚੇ ਹੋਏ ਸਾਰੇ ਲੋਕਾਂ ਦਾ ਧੰਨਵਾਦ ਵੀ ਕੀਤਾ।
ਹਾਂਜੀ, ਦੱਸ ਦਿਓ ਜੀ, ਅੱਜ ਪ੍ਰਧਾਨ ਜੀ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਆ ਤੇ ਸ਼ਹਿਰ ਧਾਰੀਵਾਲ ਦੇ ਜਿੰਨੇ ਸਥਾਨਕ ਦੁਕਾਨਦਾਰ ਆ ਹੋਰ ਅਹਿਮ ਸ਼ਖਸੀਅਤਾਂ ਨੇ, ਇਹਨਾਂ ਦਾ ਸਵਾਗਤ ਕੀਤਾ, ਧੰਨਵਾਦ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਮਿੱਠੂ ਮਹਾਜਨ, ਆਪਣਾ ਪੂਰੇ ਧਾਰੀਵਾਲ ਦੇ ਸੋਸ਼ਲ ਐਕਟੀਵਿਟੀ ਜਿੰਨੇ ਵੀ ਸਮਾਜ ਸੇਵੀ ਆਏ ਹੋਏ ਦੁਕਾਨਦਾਰ, ਸਾਰਿਆਂ ਨੇ ਅੱਜ ਦੁੱਗਲ ਸਾਹਿਬ ਦਾ ਸਵਾਗਤ ਕੀਤਾ ਹੈ, ਕਿਉਂਕਿ ਭਗਵੰਤ ਸਿੰਘ ਮਾਨ ਜੀ ਦੇ ਦੁਆਰਾ ਦੁੱਗਲ ਸਾਹਿਬ ਨੂੰ ਕਾਦੀਆਂ ਦੇ ਹਲਕੇ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਲਗਾਇਆ ਹੈ। ਮੈਂ ਸਾਰੇ ਹੀ ਧਾਰੀਵਾਲ ਨਿਵਾਸੀਆਂ ਦੇ, ਆਪਣੇ ਜਿਹੜੇ ਮੇਰੇ ਸੱਜਣ ਨੇ, ਸਾਡੇ ਮਿੱਤਰ ਨੇ, ਦੁੱਗਲ ਸਾਹਿਬ ਦਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਤੇ ਆਪਣੇ ਸੀਐਮ ਸਾਹਿਬ ਜੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਆ ਬਹੁਤ ਬਹੁਤ। ਅਸੀਂ ਆਪਣੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਜੀ ਐਡਵੋਕੇਟ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰ- ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਮਤਲਬ ਕਿ ਨੇਕ ਤੇ ਅੱਛੇ ਇਨਸਾਨ ਨੂੰ ਮਤਲਬ ਕਿ ਅਹੁਦਾ ਦਿੱਤਾ, ਜਿਹਦੇ ਤੇ ਅਸੀਂ ਸਾਰੇ ਮਤਲਬ ਸ਼ਹਿਰ ਵਾਸੀ, ਸਾਰੇ ਦੁਕਾਨਦਾਰ, ਸਾਰਾ ਯੂਥ, ਜਿੰਨੇ ਵੀ ਹੈਗੇ ਸ਼ਹਿਰ ਦੇ ਜਿੰਨੇ ਵੀ ਯੂਥ ਦੇ ਆਗੂ, ਉਹ ਵੀ ਸਾਰੇ ਹੀ ਇਹਨਾਂ ਦਾ ਧੰਨਵਾਦ ਕਰਦੇ ਆ। ਤੇ ਪ੍ਰਧਾਨ ਜੀ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਜਿਹੜੀ ਵੀ ਸਾਨੂੰ ਕੋਈ ਮੁਸ਼ਕਲ ਆਏਗੀ, ਅਸੀਂ ਪ੍ਰਧਾਨ ਜੀ ਦੇ ਰੂਬਰੂ ਹੋਵਾਂਗੇ ਤੇ ਜਿਹੜੀ ਉਹ ਮੁਸ਼ਕਲ ਦਾ ਹੱਲ ਸਾਡਾ ਕੱਢਣਗੇ।
ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ, ਸੰਦੀਪ ਪਾਠਕ ਜੀ, ਸਾਡੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਜੋ ਚੇਅਰਮੈਨ ਸਾਹਿਬ, ਉਹਨਾਂ ਦੇ ਸਹਿਯੋਗ ਦੇ ਨਾਲ ਮੈਨੂੰ ਲੋਕ ਸਭਾ ਹਲਕਾ ਕਾਦੀਆਂ ਦਾ ਕੋਆਰਡੀਨੇਟਰ ਟ੍ਰੇਡ ਵਿੰਗ ਦਾ ਪਾਇਆ ਗਿਆ, ਵਪਾਰ ਮੰਡਲ ਦਾ। ਮੈਨੂੰ ਅੱਜ ਧਾਰੀਵਾਲ ਸ਼ਹਿਰ ਦੇ ਵਾਸੀਆਂ ਨੇ ਬੜਾ ਇੱਜ਼ਤ ਮਾਣ ਦਿੱਤਾ, ਸਾਰੇ ਵਾਸੀ ਬਹੁਤ ਖੁਸ਼ ਹੋਏ ਨੇ। ਉਹਨਾਂ ਨੇ ਅੱਜ ਜਿਸ ਤਰ੍ਹਾਂ ਸਾਡੇ ਅਹ, ਲੱਕੀ ਭਾਜੀ, ਲੱਕੀ ਢਾਬੇ ਵਾਲੇ, ਫਿਰ ਆਹ ਸਾਰੇ ਦੁਕਾਨਦਾਰ, ਨਾਮ ਬੋਲੀ, ਭਲਵਾਨ ਜੀ ਸਬਜ਼ੀ ਵਾਲੇ, ਇਹਨਾਂ ਨੇ ਰਾਜ ਭਾਜੀ ਵੀਕੇ ਗਾਰਮੈਂਟਸ ਵਾਲੇ, ਠੀਕ ਹੈ ਨਾ, ਆਹ ਸਾਰੇ ਦੁਕਾਨਦਾਰ, ਸਾਰੇ ਧਾਰੀਵਾਲ ਦੇ ਮਹਾਜਨ ਸਾਹਿਬ ਤੇ ਅਰੋੜਾ ਸਾਹਿਬ, ਨੰਦਾ ਸਾਹਿਬ ਤੇ ਰਵੀ ਭਾਜੀ ਮੰਡੀ ਵਾਲੇ, ਯੈਸ ਬੈਂਕ ਦੇ ਮੈਨੇਜਰ ਸਾਹਿਬ ਤੇ ਰਾਜਾ ਜੀ, ਮਹਾਜਨ ਸਾਹਿਬ ਤੇ ਸਾਡੇ ਆ ਮਿੱਠੂ ਪ੍ਰਧਾਨ ਜੀ, ਡਾਕਟਰ ਸਾਹਿਬ ਸਾਡੇ, ਇਹਨਾਂ ਨੇ ਸਾਰਿਆਂ ਨੇ, ਜਿਨ੍ਹਾਂ ਦਾ ਮੈਂ ਨਾਮ ਨਹੀਂ, ਬਹੁਤ ਮਾਣ ਬਖਸ਼ਿਆ। ਬੜੇ ਖੁਸ਼ ਹੋਏ ਆ ਵੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਆ ਵੀ ਮੈਨੂੰ ਉਹਨਾਂ ਨੇ ਇਹ ਜਿਹੜਾ ਅਹੁਦਾ ਦਿੱਤਾ ਵਾ। ਤੇ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਵਾਂ ਵੀ ਮੈਂ ਤਨਦੇਹੀ ਦੇ ਨਾਲ ਉਹਨਾਂ ਦਾ ਜੋ ਆਰਡਰ ਹੁਕਮ ਹੋਏਗਾ ਉਹਦੇ ਨਾਲ ਅਸੀਂ ਚੱਲਾਂਗੇ ਤੇ ਵੱਧ ਤੋਂ ਵੱਧ ਆਪਣੀ ਪਾਰਟੀ ਦਾ ਸਾਥ ਦੇਵਾਂਗੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਤੇ ਜਿੰਨੇ ਮੇਰੇ ਭਰਾ ਇੱਥੇ ਖਲੋਤੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਤੇ ਮੈਂ ਇਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਵਾ। ਮੇਰਾ ਧਾਰੀਵਾਲ ਸ਼ਹਿਰ, ਮੈਂ ਸ਼ਹਿਰ ਦਾ ਪ੍ਰਧਾਨ ਹਾਂ ਤੇ ਮੈਂ ਇਹਨਾਂ ਨੂੰ ਜਦੋਂ ਮਰਜ਼ੀ ਇਹਨਾਂ ਨੂੰ ਕਿਤੇ ਲੋੜ ਪੈਂਦੀ ਹੈ, ਮੈਂ ਹਾਜ਼ਰ ਹਾਂ ਚੌਵੀ ਘੰਟੇ। ਮੇਰੀ ਇਹ ਸ਼ਹਿਰ ਮੇਰੀ ਜਾਨ ਆ, ਮੇਰੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ ਮੇਰੀ ਇਹ ਜਿੰਦ ਜਾਨ ਨੇ। ਤੇ ਮੈਂ ਇਹਨਾਂ ਵਾਸਤੇ ਤੁਹਾਨੂੰ ਵਾਅਦਾ ਕਰਦਾ ਵੀ ਹਰ ਟਾਈਮ ਚੌਵੀ ਘੰਟੇ ਖੜਾ ਹਾਂ ਇਹਨਾਂ ਵਾਸਤੇ ਤੇ ਵਾਹਿਗੁਰੂ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਇਹ ਬਖਸ਼ਿਆ।